ਮੇਰਾ ਨਾਮ ਪਵਨ ਸਿੱਧੂ ਹੈ ਜੀ ਮੇਰਾ ਬਾਈਕ ਪਿਛਲੇ ਸ਼ਨੀਵਾਰ ਰਾਤ 8 ਵਜੇ ਇਸ ਡਿਵੀਜ਼ਨ ਨੰਬਰ 7 ਦੇ ਬਾਹਰੋਂ ਚੋਰੀ ਹੋਇਆ ਮੈਂ ਕਿਸੇ ਕੰਮ ਦੇ ਲਈ ਇੱਥੇ ਆਇਆ ਸੀ 8 ਵਜੇ ਜਦੋਂ ਮੈਂ ਆਇਆ ਬਾਈਕ ਲਾਇਆ ਤੇ ਤਾਂ ਜਦੋਂ ਮੈਂ 8:30 ਤੋਂ 9:00 ਵਜੇ ਨਿਕਲਦਾ ਤਾਂ ਦੇਖਿਆ ਕਿ ਮੇਰਾ ਬਾਈਕ ਇੱਥੇ ਨਹੀਂ ਹੈਗਾ ਤੇ ਮੈਂ ਕਾਫੀ ਮੈਡਮ ਨੂੰ ਰਿਕੁਐਸਟ ਕੀਤੀ ACP ਮੈਡਮ ਨੂੰ ਐਸਐਚਯੂ ਨੂੰ ਕਿ ਵੀਡੀਓ ਜਿਹੜੀ ਦਿਖਾਈ ਜਾਵੇ ਚਲੋ ਵੀਡੀਓ ਤਾਂ ਇਹਨਾਂ ਨੇ ਦੂਸਰੇ ਦਿਨ ਦਿਖਾਤੀ ਪਰ ਉਹ ਵੀਡੀਓ ਦੇ ਵਿੱਚ ਸਾਫ ਤੌਰ ਤੇ ਦੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਉਤਰਦਾ ਬਾਈਕ ਲੈ ਕੇ ਫਰਾਰ ਹੋ ਗਿਆ ਇਸ ਗੱਲ ਨੂੰ 8 ਦਿਨ ਹੋ ਚੁੱਕੇ ਨੇ ਕਿਉਂਕਿ ਜਦੋਂ ਐਸਐਚਓ ਸਾਹਿਬ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਇਹ ਵੀਡੀਓ ਵਾਇਰਲ ਨਾ ਕਰੋ ਕਿਉਂਕਿ ਇੱਕ ਪੱਤਰਕਾਰ ਦਾ ਮੋਟਰਸਾਈਕਲ ਚੋਰੀ ਹੋਇਆ ਵੀਡੀਓ ਨਹੀਂ ਵਾਇਰਲ ਕੀਤੀ ਕਿਉਂਕਿ ਮੈਂ ਕਿਹਾ ਚਲੋ ਇੱਕ ਦਿਨ ਚ ਲੱਭ ਦੇਣਗੇ ਦੋ ਦਿਨ ਚ ਲੱਭ ਦੇਣਗੇ ਔਰ ਅੱਜ ਇਸ ਗੱਲ ਨੂੰ ਤਕਰੀਬਨ 8 ਦਿਨ ਹੋ ਚੁੱਕੇ ਆ ਇਹ ਹੀ ਗੱਲ ਆਖੀ ਜਾਂਦੀ ਹੈ ਕਿ ਤੁਹਾਡਾ ਮੋਟਰਸਾਈਕਲ ਦੋ ਦਿਨਾਂ ਦੇ ਵਿੱਚ ਲੱਭ ਦਾਂਗੇ 100% ਲੱਭ ਦਵਾਂਗੇ ਪਰ ਬਾਈਕ ਦਾ ਹਲੇ ਕੋਈ ਵੀ ਪਤਾ ਨਹੀਂ ਆ ਜਦੋਂ ਵੀ ਗੱਲ ਕਰਦੇ ਆ ਤੇ ਇਹ ਹੀ ਗੱਲ ਆਖੀ ਜਾਂਦੀ ਹੈ ਕਿ ਬਾਈਕ ਤੁਹਾਡਾ ਮਿਲ ਜਾਏਗਾ ਤਾਂ ਲੱਗਦਾ ਵੀ ਥਾਣੇ ਵਾਲਿਆਂ ਨੂੰ ਬੜੀ ਸ਼ਰ ਕੋਟੜਾਂ ਦੇ ਤੋਂ ਬਾਰੀ ਬਾਈਕ ਚੋਰੀ ਹੋ ਗਈ। ਬਿਲਕੁਲ ਜੀ ਜੇ ਅਸੀਂ ਥਾਣੇ ਦੇ ਬਾਹਰ ਸੇਫ ਨਹੀਂ ਆ ਥਾਣੇ ਦੇ ਅੰਦਰ ਸੇਫ ਨਹੀਂ ਤਾਂ ਅਸੀਂ ਗਲੀ ਮੁल्ल्या ਦੇ ਵਿੱਚ ਕੀ ਸੇਫ ਹੋਵਾਂਗੇ? ਜੇ ਗਲੀ ਮੁल्ल्या ਦੇ ਵਿੱਚ ਚੋਰੀ ਹੁੰਦੀ ਹੈ, ਜੇ ਥਾਣੇ ਦੇ ਬਾਹਰ ਚੋਰੀ ਹੁੰਦੀ ਹੈ, ਥਾਣੇ ਦੇ ਬਾਹਰ ਜੇ ਚੋਰੀ ਹੋਗੀ ਮੈਂ ਇੱਕ ਗੱਲ ਇਹੀ ਕਹੂੰਗਾ ਕਿ ਪੁਲਿਸ ਦੇ ਘਰੋਂ ਮੋਟਰਸਾਈਕਲ ਲੈ ਗਏ ਨੇ ਸਿੱਧੇ ਤੌਰ ਤੇ ਚੋਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਸੀਂ ਮੋਟਰਸਾਈਕਲ ਲੈ ਕੇ ਭੱਜ ਚੱਲੇ ਆਂ ਜੇ ਤੁਸੀਂ ਫੜ ਸਕਦੇ ਹੋ ਤਾਂ ਫੜ ਲਓ। 8 ਦਿਨ ਹੋ ਗਏ ਹਾਲੇ ਤੱਕ ਫੜੇ ਨਹੀਂਗੇ ਚੋਰ। ਕਿ ਜਿਹੜਾ ਬਾਈਕ ਤੇ ਆਇਸੀ ਇਹ ਬੰਦੇ ਕੇ ਬਾਈਕ ਤੇ ਐਸੀ ਚੋਰੀ ਕਰਨੇ ਦਾ ਪੈਥ ਲਾਇਸੀ ਨਹੀਂ ਬਿਲਕੁਲ ਇੱਕ ਬਾਈਕ ਤੇ ਦੋ ਨੌਜਵਾਨ ਆਏ ਨੇ ਇੱਕ ਨੌਜਵਾਨ ਸੀਗਾ ਪਿੱਛੇ ਸਰਦਾਰ ਮੁੰਡਾ ਸੀਗਾ ਇੱਕ ਮੋਨਾ ਸੀਗਾ ਪਿੱਛੋਂ ਜਿਹੜਾ ਸਰਦਾਰ ਮੁੰਡਾ ਸੀਗਾ ਉਤਰਿਆ ਉਹਨੇ ਬੜੇ ਆਰਾਮ ਦੇ ਨਾਲ ਚਾਬੀ ਲਾਈ ਆ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਜਿੱਦੀ ਵੀਡੀਓ ਵੀ ਸਾਹਮਣੇ ਹੈ ਐਸੀ ਸੀਸੀਟੀਵੀ ਵੀਡੀਓ ਕਿੰਨੇ ਸੈਕਿੰਡ ਦੇ ਵਿੱਚ ਉਹਨਾਂ ਨੇ ਟਾਰਗੇਟ ਬਣਾਇਆ ਬਿਲਕੁਲ ਜੀ 2 ਸੈਕਿੰਡ ਲੱਗੇ ਨੇ ਚਾਬੀ ਲਾਈ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ 8 ਦਿਨ ਹੋ ਗਏ ਮੈਨੂੰ ਇਹੀ ਗੱਲ ਬਾਰ ਬਾਰ ਮੈਂ ਗੇੜੇ ਮਾਰਦਾ ਵਾ ਵੀ ਮੇਰੇ ਮੋਟਰਸਾਈ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਦਰਜ ਹੋਣ ਦਾ ਮਤਲਬ ਇਹ ਥੋੜੀ ਹੈ ਕਿ ਐਫ ਆਈ ਆਰ ਦਰਜ ਹੋ ਗਈ ਸਾਰਾ ਕੁਝ ਹੋ ਗਿਆ ਬਾਈਕ ਮੈਂ ਢਾਈ ਮਹੀਨੇ ਕਿਸ਼ਤਾਂ ਦਿੱਤੇ ਮਾਫ ਕਰਨਾ ਢਾਈ ਸਾਲ ਕਿਸ਼ਤਾਂ ਦਿੱਤੀਆਂ ਨੇ ਇੱਕ ਇੱਕ ਰੁਪਈਆ ਜੋੜ ਕੇ ਬੰਦਾ ਆਪਣੀ ਚੀਜ਼ ਜੋੜਦਾ ਹੈ ਸਾਡੇ ਲਈ ਤਾਂ ਬਹੁਤ ਕੁਝ ਹੈ ਮੋਟਰਸਾਈਕਲ ਲੈ ਕੇ 2 ਮਿੰਟ ਦੇ ਵਿੱਚ ਫਰਾਰ ਹੋ ਗਏ ਕੋਈ ਕਾ ਐਫ ਆਈ ਆਰ ਦਰਜ ਹੋ ਗਈ ਸਭ ਕੁਝ ਹੋ ਗਿਆ ਮੋਟਰਸਾਈਕਲ ਹਾਲੇ ਤੱਕ ਨਹੀਂ ਪਤਾ ਲੱਗਿਆ ਕਈ ਗੱਲ ਆਖੀ ਜਾਂਦੀ ਹੈ ਅਸੀਂ ਬੰਦੇ ਜਿਹੜੇ ਟਰੇਸ ਕਰ ਲਏ ਜੇ ਬੰਦੇ ਟਰੇਸ ਕਰ ਲਏ ਬੰਦੇ ਲਿਆਓ ਤਾਂ ਸਹੀ ਲੱਗਦਾ ਵੀ ਅੱਜ ਦੇ ਟਾਈਮ 'ਚ ਮੋਟਰਸਾਈਕਲ ਜੀਤਣਾ ਬਹੁਤ ਮਹਿੰਗਾ ਬਿਲਕੁਲ ਹੈ ਜੀ ਆਮ ਬੰਦੇ ਲਈ ਉਹ ਸਪਲੈਂਡਰ ਦੀ ਜੀ ਆਪਾਂ ਗੱਲ ਕਰੀਏ ਡੇਢ ਲੱਖ ਦਾ ਮੋਟਰਸਾਈਕਲ ਲੱਖ ਦਾ ਮੋਟਰਸਾਈਕਲ ਪੈਂਦਾ ਜੋ ਕਿ 2 ਮਿੰਟ ਦੇ ਵਿੱਚ ਲੈ ਕੇ ਫਰਾਰ ਹੋ ਗਏ ਕਾਫੀ ਲੋਰੋਗੇ ਜਿੱਕਾ ਮਾਰ ਕੇ ਤੁਸੀਂ ਕਹਿ ਰਹੇ ਹੋ ਮੇਰੀ ਜੀ ਮੋਟਰ ਲੱਭ ਤੋਂ ਲੱਭ ਰੋ ਪਰ ਲੱਭਿਆ ਇਹਨਾਂ ਨੇ ਦੇਖੋ ਇਹ ਦੇਖਣ ਵਾਲੇ ਉਹੀ ਗੱਲ ਕਹੀ ਜਾ ਰਹੀ ਕਿ ਅਸੀਂ ਟੀਮਾਂ ਬਣਾਈਆਂ ਨੇ ਵੱਖ-ਵੱਖ ਟੀਮਾਂ ਬਣਾਈਆਂ ਨੇ ਤੇ ਮੋਟਰਸਾਈਕਲ ਲੱਭ ਦਾਂਗੇ ਬੰਦੇ ਟਰੇਸ ਹੋ ਗਏ ਪਰ ਬੰਦੇ ਟਰੇਸ ਹੋ ਗਏ ਬੰਦੇ ਹਾਲੇ ਤੱਕ ਆਏ ਨਹੀਂ ਹੈਗੇ ਅੱਜ ਅੱਖ ਦੇ ਦਿਨ ਹੁਣ ਦੇਖਣਾ ਇਹ ਹੋਵੇਗਾ ਮਿਲਦਾ ਹੈ ਨਹੀਂ ਮਿਲਦਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਜੀ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜੇ ਦਿਨ ਪਹਿਲਾਂ ਦਾ ਹੈ ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ ਉਹਦੀ ਵੀ ਤਫ਼ਤੀਸ਼ ਚੱਲ ਰਹੀ ਹੈ ਜੀ ਜਿੱਦਾਂ ਹੀ ਕੁਝ ਹੋਏਗਾ ਜੀ ਉਹਦੇ ਬਾਰੇ ਦੱਸਿਆ ਜਾਏਗਾ ਥਾਣੇ ਦੇ ਬਾਹਰ ਕੈਮਰਾਸ ਲੱਗੇ ਹੋਏ ਨੇ ਕੈਮਰਾਸ ਨੂੰ ਵੈਰੀਫਾਈ ਕਰਕੇ ਬੰਦੇ ਦੀ ਸ਼ਕਲਾ ਸਾਨੂੰ ਪਤਾ ਲੱਗ ਗਈਆਂ ਨੇ ਤੇ ਉਹਨਾਂ ਵਿੱਚ ਅਸੀਂ ਲੱਗੇ ਹੋਏ ਹਾਂ ਜੀ ਠੀਕ ਹੈ